ਨਗਰ ਪੰਚਾਇਤ ਭਗਤਾ ਦਾ ਕਰਮਚਾਰੀ ਪਿੰਡ ਕਾਂਗੜ ਟੈਂਕੀ ਤੇ ਚੜ੍ਹਿਆ। ਸਥਾਨਕ ਸ਼ਹਿਰ ਭਗਤਾ ਭਾਈ ਦੀ ਨਗਰ ਪੰਚਾਇਤ ਦੇ ਸਫਾਈ ਕਰਮੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਕਰੀਬ ਪੰਦਰਾਂ ਦਿਨਾਂ ਤੋਂ ਲਗਾਤਾਰ ਹੜਤਾਲ ਕਰਕੇ ਨਗਰ ਪੰਚਾਇਤ ਦੇ ਦਫ਼ਤਰ ਦੇ ਬਾਹਰ ਧਰਨੇ ਤੇ ਬੈਠ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ। ਇਹਨਾਂ ਮੁਲਾਜ਼ਮਾਂ ਦਾ ਇੱਕ ਸਾਥੀ ਅੱਜ ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੇ ਜੱਦੀ ਪਿੰਡ ਕਾਂਗੜ ਵਿਖੇ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਟੈਂਕੀ ਤੇ ਚੜ੍ਹੇ ਨੌਜਵਾਨ ਦਾ ਕੀ ਕਹਿਣਾ।
ਤੁਹਾਨੂੰ ਅੱਬਲ ਦਾ ਬਈ ਪਤਾ ਹੀ ਆ, ਸੋਸ਼ਲ ਮੀਡੀਆ 'ਤੇ ਪੰਦਰਾਂ ਦਿਨਾਂ ਤੋਂ ਅਸੀਂ ਧਰਨੇ 'ਤੇ ਬੈਠੇ ਹਾਂ। ਧਰਨੇ 'ਤੇ ਬੈਠਣ ਦਾ ਕਾਰਨ ਸੀ, ਸਾਨੂੰ ਪੰਜ ਪੰਜ ਬੰਦਿਆਂ ਨੂੰ ਬਿਨਾਂ ਗੱਲ ਤੋਂ ਕੱਢਿਆ ਗਿਆ ਬਾਹਰ। ਇਸ ਦੇ ਵਿੱਚ ਜ਼ਿਆਦਾ ਹੱਥ ਰਕੇਸ਼ ਅਰੋੜਾ, ਜੱਸ ਜ ਜਸਵਿੰਦਰ ਸਿੰਘ ਜੱਸ ਹੈ ਇੱਕ, ਮਿਠਨ ਲਾਲ, ਤਰਸੇਮ ਸਿੰਘ, ਇੱਕ ਸਾਡਾ ਹਰਪ੍ਰੀਤ ਸਿੰਘ ਸੁਪਰਡੈਂਟ ਅਤੇ ਇੱਕ ਕਾਲਾ ਕਾਲਾ ਭੁੱਚੋ ਆ ਕੋਈ, ਉਹਦੀ ਕਹਿਣ 'ਤੇ ਸਾਨੂੰ ਬਿਨਾਂ ਵਜ੍ਹਾ ਕੱਢਿਆ ਜਾ ਰਿਹਾ। ਉਸਦੇ ਨੋਟਸ ਦੇ ਵਿੱਚ ਲਿਖ ਕੇ ਭੇਜਿਆ ਉਹਨਾਂ ਨੇ ਵੀ ਇਹਨਾਂ ਦੀ ਪਬਲਿਕ ਨਾਲ ਡੀਲਿੰਗ ਸਹੀ ਨਹੀਂ। ਸਾਰਿਆਂ ਨੂੰ ਪੰਜਾਂ ਨੂੰ ਇੱਕੋ ਗੱਲ ਹੀ ਭੇਜੀ ਗਈ। ਉਹ ਤੋਂ ਬਾਅਦ ਚਲੋ ਸਾਡੀ ਗੱਲ ਹੁੰਦੀ ਹੋਈ, ਸੁਪਰਡੈਂਟ ਸਾਹਿਬ ਸਾਨੂੰ ਵਾਰ-ਵਾਰ ਕਹਿੰਦੇ ਰਹੇ ਵੀ ਆਮ ਆਦਮੀ ਪਾਰਟੀ ਵਾਲਿਆਂ ਨੂੰ ਮਿਲੋ, ਉਹਨਾਂ ਦੀ ਮਿਹਨਤ ਕਰੋ। ਚਲੋ ਅਸੀਂ ਉਹ ਤੋਂ ਬਾਅਦ ਬਲਕਾਰ ਸਿੰਘ ਸਿੱਧੂ ਨੂੰ ਦੋ ਵਾਰੀ ਮਿਲੇ ਹਾਂ। ਬਲਕਾਰ ਸਿੰਘ ਸਿੱਧੂ ਕਹਿੰਦੇ ਧਰਨਾ ਚੱਕੋ, ਉਹ ਤੋਂ ਬਾਅਦ ਤੁਹਾਡੇ ਬਾਰੇ ਸੋਚਾਂਗੇ ਕੁਛ। ਸਾਡੀ ਕਿਸੇ ਨੇ ਬਾਂਹ ਨਹੀਂ ਫੜੀ, ਕਿਸੇ ਈਓ ਨੇ ਬਾਂਹ ਨਹੀਂ ਫੜੀ, ਕਿਸੇ ਹੋਰ ਵਰਕਰ ਨੇ ਬਾਂਹ ਨਹੀਂ ਫੜੀ ਇਹਨਾਂ ਦੇ ਨੇ। ਇਸ ਕਰਕੇ ਅੱਕ ਕੇ ਦਸ ਦਿਨਾਂ ਪੰਦਰਾਂ ਦਿਨਾਂ ਤੋਂ ਧਰਨੇ ਤੋਂ ਅੱਕ ਕੇ ਅੱਜ ਬੈਠਾ। ਢਾਈ ਸਾਲ ਦਾ ਮੇਰਾ ਬੱਚਾ ਹੈਗਾ।
ਇਹ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਆ ਜਿਨ੍ਹਾਂ ਦੇ ਕਹਿਣ ਤੇ ਤੁਹਾਨੂੰ ਕੱਢਿਆ ਗਿਆ?
ਹਾਂਜੀ, ਸਾਰੇ ਭਗਤੇ ਦੇ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਨੇ। ਉਸ ਤੋਂ ਬਾਅਦ ਢਾਈ ਸਾਲ ਦਾ ਮੇਰਾ ਬੱਚਾ, ਫਾਦਰ ਮੇਰੇ ਸਿਰ 'ਤੇ ਨਹੀਂ ਗਾ ਅਤੇ ਇਸੇ ਤਨਖਾਹ ਨਾਲ ਮੇਰਾ ਗੁਜ਼ਾਰਾ ਹੁੰਦਾ ਗਾ।
ਕੀ ਕੰਮ ਕਰਦੇ ਸੀ ਤੁਸੀਂ ਉੱਥੇ?
ਉੱਥੇ ਮੈਂ ਹੈਲਪਰ ਦੇ ਵਜ੍ਹਾ 'ਤੇ ਕੰਮ ਕਰਦਾ ਸੀਗਾ।
ਕੀ ਚੱਕਰਾ ਧਰਨਾ ਲੱਗਿਆ ਇਹ?
ਧਰਨਾ ਬਾਈ ਜੀ ਇਹ ਪਹਿਲਾਂ ਭਗਤ ਭਾਈ ਵੀ ਧਰਨਾ ਲੱਗਿਆ, ਚੌਦਾਂ ਪੰਦਰਾਂ ਦਿਨ ਹੋ ਗਏ, ਤੇ ਹੁਣ ਇਹ ਕਾਂਗੜ ਪਿੰਡ ਦਾ ਮੁੰਡਾ ਸੁੰਦਰ ਲਾਲ, ਇਹ ਪੰਜ ਮੁੰਡੇ ਹੈਗੇ ਜਿਹੜੇ ਉੱਥੇ ਅ, ਆਪਣੇ ਮੁਲਾਜ਼ਮ ਸੀਗੇ, ਇਹਨਾਂ ਨੂੰ ਕੱਢਿਆ ਗਿਆ। ਇਸ ਕਰਕੇ ਇਹ ਟੈਂਕੀ ਤੇ ਚੜ੍ਹਿਆ ਗਾ। ਇਹ ਕਹਿੰਦਾ ਮੈਂ ਆਤਮ ਹੱਤਿਆ ਕਰਨੀ ਹੈ ਜੇ ਮੈਨੂੰ ਵਾਪਸ ਨਾ ਰੱਖਿਆ ਗਿਆ ਤਾਂ। ਇੱਕ ਮੇਰੇ ਪਿੰਡ ਜਲਾਲ ਤੋਂ ਮੁੰਡਾ ਹੈਗਾ ਜਗਤਾਰ ਸਿੰਘ ਤਾਰੀ, ਉਹ ਮੇਰੇ ਨਾਲ ਹੀ ਖੜਾ ਹੈਗਾ, ਆ ਖੜਾ। ਇਹਨੂੰ ਇਸ ਇਹਦੀ ਵਜ੍ਹਾ ਇਹ ਹੈ ਵੀ ਇਹਨੂੰ ਇਸ ਕਰਕੇ ਕੱਢਿਆ ਗਿਆ ਵੀ ਇਹਦੀ ਕਾਂਗੜ ਸਾਹਿਬ ਨਾਲ, ਅ, ਸਾਡੇ ਸਾਬਕਾ ਮੰਤਰੀ ਹੈ ਕਾਂਗਰਸ ਦੇ ਕਾਂਗੜ ਸਾਹਿਬ, ਗੁਰਪ੍ਰੀਤ ਸਿੰਘ ਕਾਂਗੜ, ਉਹਨਾਂ ਨਾਲ ਇਹਦੀ ਫੋਟੋ ਸੀਗੀ। ਉਹ ਫੇਸਬੁੱਕ ਤੇ ਫੋਟੋ ਪਾਈ ਸੀ ਮੇਰੇ ਪਿੰਡ ਦੇ ਮੁੰਡੇ ਨੇ, ਉਹ ਕਿਤੇ ਇਕੱਠਿਆਂ ਦੀ ਫੋਟੋ ਸੀਗੀ। ਇਹਦੀ ਇਹੀ ਵਜ੍ਹਾ ਹੈ ਵੀ ਇਹ ਕਾਂਗੜ ਨੇ ਰੱਖਿਆ ਸੀ ਵੀ ਇਹਨੂੰ ਤਾਂ ਕੱਢਣਾ ਹੈਗਾ। ਪਰ ਮੈਂ ਅ, ਇੱਥੋਂ ਦੇ ਸਾਡੇ ਆਪਣੇ ਹਲਕੇ ਦੇ ਐਮ ਐਲ ਏ ਸਾਹਿਬ ਬਲਕਾਰ ਸਿੰਘ ਸਿੱਧੂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੀ ਫੋਟੋ ਇਹ ਕਹਿੰਦੇ ਆ ਵੀ ਫੋਟੋ ਦੀ ਵਜ੍ਹਾ ਕਰਕੇ ਇਹਨੂੰ ਪਾਰਟੀ 'ਚੋਂ ਅ, ਆਪਣਾ ਮੁਲਾਜ਼ਮ ਤੋਂ ਉੱਥੋਂ ਬਰਖਾਸਤ ਕਰਦੇ ਆ ਇਹ, ਤੇ ਇੱਥੋਂ ਦੇ ਜਿਹੜੇ ਐਮ ਐਲ ਏ ਸਾਹਿਬ ਆ ਬਲਕਾਰ ਸਿੰਘ ਸਿੱਧੂ, ਉਹਦੀ ਵੀ ਫੋਟੋ ਗੁਰਪ੍ਰੀਤ ਸਿੰਘ ਕਾਂਗੜ ਜੀ ਨਾਲ ਰਹੀ ਰਹੀਆਂ, ਮੇਰੇ ਕੋਲੇ ਸਬੂਤ ਪਏ ਆ। ਮੇਰੇ ਘਰ ਦੇ ਵਿੱਚ ਬਲਕਾਰ ਸਿੰਘ ਸਿੱਧੂ ਆਏ ਸੀ ਗੁਰਪ੍ਰੀਤ ਸਿੰਘ ਕਾਂਗੜ ਦੇ ਨਾਲ ਦੋ ਹਜ਼ਾਰ ਸੋਲਾਂ ਦੇ ਵਿੱਚ, ਉਹ ਫੋਟੋ ਮੇਰੇ ਕੋਲੇ ਪਈਆਂ, ਮੈਂ ਤੁਹਾਨੂੰ ਭੇਜ ਦੂੰਗਾ। ਉਹਨਾਂ ਦੀ ਵੀ ਫੋਟੋ ਹੈਗੀ ਹੈ। ਫਿਰ ਉਹਨਾਂ ਨੂੰ ਵੀ ਇੱਥੋਂ ਐਮ ਐਲ ਏ ਤੋਂ ਬਰਖਾਸਤ ਕਰ ਦੇਣਾ ਚਾਹੀਦਾ। ਭਗਵੰਤ ਮਾਨ ਜੀ ਨੂੰ ਬੇਨਤੀ ਹੈ ਵੀ ਜੇ ਇਹ ਮੁੰਡੇ ਨੂੰ ਇੱਕ ਮੰਨ ਲਓ ਗ- ਬਰਖਾਸਤ ਕਰਨਾ ਵੀ ਇਹ ਕਾਂਗਰਸ ਦਾ ਰੱਖਿਆ ਹੋਇਆ, ਤੇ ਉਹ ਵੀ ਕਾਂਗਰਸ ਦੇ ਵਿੱਚ ਰਹੇ ਆ ਬਲਕਾਰ ਸਿੱਧੂ, ਉਹਨੂੰ ਵੀ ਐਮ ਐਲ ਏ ਤੋਂ ਉਹਨਾਂ ਦੀ ਵੀ ਮੈਂਬਰਸ਼ਿਪ ਖਾਰਜ ਕਰਨੀ ਚਾਹੀਦੀ ਹੈ। ਇਹੀ ਬੇਨਤੀ ਹੈ।
ਹਲਕੇ ਦਾ ਹੋਰ ਵੱਡੇ ਵੱਡੇ ਆਗੂ ਬੈਠੇ ਆਮ ਆਦਮੀ ਪਾਰਟੀ ਦੇ। ਇਸ ਤਰੀਕੇ ਨਾਲ ਤਾਂ ਉਹਨਾਂ ਨੂੰ ਮੈਨੂੰ ਲੱਗਦਾ ਜਿਹੜੇ ਹਿਸਾਬ ਦੇ ਲੱਛਣ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਦੇ, ਐਤਕ ਦੀ ਬਾਈ ਹਜ਼ਾਰ ਰੁਪਈਆ ਦੋ ਸਾਲਾਂ 'ਚ ਹੀ, ਆਉਣ ਵਾਲੇ ਸਮੇਂ 'ਚ ਮੈਨੂੰ ਤਾਂ ਲੱਗਦਾ ਇੱਥੋਂ ਦਸ ਹਜ਼ਾਰ ਵੋਟ ਨਹੀਂ ਉਹਨਾਂ ਦੀ ਨਿਕਲਣੀ। ਸੋ ਇਹ ਗਰੀਬ ਪਰਿਵਾਰਾਂ ਦੇ ਨਾਲ ਸਾਰਿਆਂ ਨੂੰ ਖੜਨਾ ਚਾਹੀਦਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਤੇ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਉਹ ਮੰਨ ਲੈਣੀਆਂ ਚਾਹੀਦੀਆਂ।
ਚੱਕ ਲਓ ਜੀ।
ਕੀ ਕਾਰਨ ਹੈ ਜੀ, ਮਤਲਬ ਕਿ ਤੁਹਾਡੇ ਘਰ ਵਾਲੇ ਟੈਂਕੀ ਤੇ ਚੜ੍ਹ ਗਏ ਜੀ?
ਸਰ, ਇਹਨਾਂ ਨੂੰ ਤਿੰਨ ਸਾਲ ਹੋ ਗਏ ਸੀਗੇ ਨਗਰ ਪੰਚਾਇਤ 'ਚ ਜੋਬ ਕਰਦਿਆਂ ਨੂੰ। ਹੁਣ ਅਚਾਨਕ ਇਹਨਾਂ ਨੂੰ ਹਟਾਉਣ ਦੇ ਨੋਟਿਸ ਦਿੱਤੇ ਗਏ ਆ। ਉਹਦਾ ਕੋਈ ਕਾਰਨ ਵੀ ਨਹੀਂ ਹੈਗਾ, ਸਿਰਫ ਪਾਰਟੀ ਬਾਜੀ ਹੈ, ਹੋਰ ਕੋਈ ਕਾਰਨ ਨਹੀਂ ਹੈਗਾ। ਇਹੀ ਮੰਗ ਆ ਸਰ ਵੀ ਇਹਨਾਂ ਨੂੰ ਦੁਬਾਰਾ ਰੱਖਿਆ ਜਾਵੇ ਕੰਮ 'ਤੇ।
ਸਿਰ 'ਤੇ ਜੀ ਅਸੀਂ ਟਾਈਮ ਪਾਸ ਕਰਦੇ ਹਾਂ ਜੀ। ਗੌਰਮੈਂਟ ਮੂਹਰੇ ਇਹੀ ਮੇਰੀ ਅਰਜ਼ ਹੈ ਜੀ, ਅਸੀਂ ਤਾਂ ਟਾਈਮ ਪਾਸ ਗਰੀਬ ਬੰਦੇ ਹਾਂ, ਮਸਾਂ ਕਰਦੇ ਹਾਂ, ਅਤੇ ਮੇਰੇ ਬੱਚੇ ਨੂੰ ਦੁਬਾਰਾ ਨੌਕਰੀ 'ਤੇ ਰੱਖਿਆ ਜਾਵੇ ਜੀ।